ਹੁਣ ਪੰਜਾਬ ਦੀ ਤਰਾਸਦੀ ਦੇਖੋ, ਇਹ ਮੰਦਭਾਗੀ ਹੈ, ਪੰਜਾਬ ਦੀ ਕਿਸਮਤ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਪੈਚ ਵਰਕ ਦਾ ਉਦਘਾਟਨ ਕਰਨ ਦੇ ਲਈ ਸਰਕਾਰੀ ਰੈਲੀਆਂ ਕਰਦੇ ਫਿਰਦੇ ਨੇ। ਮੁੱਖ ਮੰਤਰੀ ਸਾਹਿਬ, ਜੇ halka majitha ਨੂੰ ਲੈ ਕੇ ਜਾਂ ਖਾਸ ਕਰਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕੋਈ ਘਬਰਾਹਟ ਹੈ, ਤਾਂ ਉਹਨੂੰ ਸਰਕਾਰ ਦਾ ਕਰੋੜਾਂ ਰੁਪਈਆ ਐਸੀਆਂ ਰੈਲੀਆਂ ਤੇ ਪੈਚ ਵਰਕ ਦੀ ਸ਼ੁਰੂਆਤਾਂ ਤੇ ਖਰਚ ਕੇ ਇਹ ਪੰਜਾਬ ਦੀ ਭਲਾਈ ਨਹੀਂ ਹੋ ਰਹੀ, ਇਹ ਪੰਜਾਬ ਦਾ ਇਹ ਗੱਲਾਂ ਦੇ ਵਿੱਚ ਨੁਕਸਾਨ ਹੋ ਰਿਹਾ ਹੈ। ਤੇ ਦੂਜੇ ਪਾਸੇ ਜਿਹੜੇ ਅਫਸਰ ਨੇ, ਖਾਸ ਕਰਕੇ ਡੀਪੀਆਰਓ ਨੇ, ਮੈਂ ਸਮਝਦਾ ਕਿ ਅਫਸਰ ਸਰਕਾਰ ਦੇ ਦਬਾਅ ਨੀਚੇ ਚਾਪਲੂਸੀ ਦੀਆਂ ਹੱਦਾਂ ਟੱਪਦੇ ਜਾ ਰਹੇ ਨੇ, ਕਿਉਂਕਿ ਉੱਥੇ ਕੱਲ ਡੀਪੀਆਰਓ ਸਾਹਿਬ ਕਹਿੰਦੇ ਜੀ ਹੁਣ ਮਜੀਠਾ ਦੇ ਵਿਧਾਇਕ ਤਲਬੀਰ ਸਿੰਘ ਗਿੱਲ ਸੰਬੋਧਨ ਕਰਨਗੇ। ਮਤਲਬ ਕੀ ਪੰਜਾਬ ਦੇ ਵਿੱਚ 117 ਹਲਕੇ ਨੇ ਕਿ 118? ਸੋ ਜਿਹੜੇ ਡੀਪੀਆਰਓ ਇਸ ਹੱਦ ਤੱਕ ਜਾ ਰਹੇ ਨੇ ਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਕਿਉਂਕਿ ਲੋਕਾਂ ਨੇ ਤਾਂ ਉੱਥੇ ਬੀਬਾ ਗਨੀਵ ਕੌਰ ਮਜੀਠੀਆ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੂੰ ਚੁਣਿਆ, ਤੇ ਅਫਸਰ ਇੰਨੀ ਚਾਪਲੂਸੀ ਦੀਆਂ ਹੱਦਾਂ ਟੱਪ ਰਹੇ ਨੇ ਕਿ ਇੱਕ ਬੰਦਾ ਜਿਹਨੂੰ ਚੁਣਿਆ ਵੀ ਨਹੀਂ, ਜਿਹੜਾ ਹਲੇ ਵੋਟਾਂ 'ਚ ਵੀ ਕਦੇ ਮਜੀਠੇ ਤੋਂ ਖੜਾ ਨਹੀਂ ਹੋਇਆ, ਉਹਨੂੰ ਵਿਧਾਇਕ ਦੱਸੀ ਜਾਂਦੇ ਨੇ। ਤਾਂ ਐਸੇ ਅਫਸਰਾਂ ਦੇ ਖਿਲਾਫ ਮੁੱਖ ਸਕੱਤਰ ਸਾਹਿਬ ਐਲੀ ਤੁਸੀਂ ਕੋਈ ਐਕਸ਼ਨ ਲਓ। ਤੇ ਨਾਲੇ Bhagwant mann ਜੀ ਜਿਹੜੇ ਉੱਥੇ ਦਾਅਵੇ ਕਰਦੇ ਨੇ ਕਿ ਜੀ ਹਰਾ ਪੈਨ ਚੱਲਣ ਲਾ ਦੂੰ, ਤੇ ਹਾਸੋਹੀਣੀ ਗੱਲ ਹੈ ਮੁੱਖ ਮੰਤਰੀ ਸਾਹਿਬ, ਪੈਨ ਤਾਂ ਹਲੇ ਤੁਹਾਡੀ ਮਰਜ਼ੀ ਨਾਲ ਨਹੀਂ ਚੱਲਦਾ, ਤੁਹਾਡੇ ਵੀ ਸਾਰੇ ਫੈਸਲੇ ਦਿੱਲੀ ਕਰਦੀ ਹੈ। ਹੁਣ ਤਾਂ ਤੁਹਾਡੇ ਫਾਰਮਰ ਬੁਲਾਰੇ ਤੇ ਲੀਡਰ ਸਿੱਧੇ ਆ ਕੇ ਚੈਨਲਾਂ ਤੇ ਕਹਿੰਦੇ ਨੇ ਕਿ ਜੀ ਮੁੱਖ ਮੰਤਰੀ ਇਕੱਲਾ ਸੰਗਰੂਰ ਜ਼ਿਲ੍ਹੇ ਦਾ ਡੀਸੀ ਤੇ ਐਸਐਸਪੀ ਲਾ ਸਕਦਾ ਹੈ, ਇਹ ਤੋਂ ਵੱਧ ਕੇ ਮੁੱਖ ਮੰਤਰੀ ਦੀ ਪੰਜਾਬ 'ਚ ਕੋਈ ਪਾਵਰ ਨਹੀਂ। ਸੋ ਜੇ ਮੁੱਖ ਮੰਤਰੀ ਆਪ ਹੀ ਕੋਈ ਫੈਸਲਾ ਨਹੀਂ ਲੈ ਸਕਦੇ, ਉਹ ਕਿਸੇ ਨੂੰ ਕੀ ਫੈਸਲੇ ਲੈਣ ਦੇ ਯੋਗ ਬਣਾ ਦੇਣਗੇ ਲੋਕਾਂ ਦੇ ਸਾਹਮਣੇ? ਤੇ ਮੁੱਖ ਮੰਤਰੀ ਸਾਹਿਬ, ਗੱਲਾਂ ਅਸੀਂ ਆ ਕੇ ਮੁੜ ਘੁੜ ਕੇ ਕਰਦੇ ਆ ਬੇਅਦਬੀ ਦੀਆਂ। ਕੱਲ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਐਡਮਿਸ਼ਨ ਹੈ ਜਿਹੜਾ ਉਹ ਮਜੀਠਾ ਦੀ ਰੈਲੀ 'ਚ ਕੀਤਾ ਕਿ ਜੀ ਜੇ ਅਕਾਲੀ ਦਲ ਦੀ ਸਰਕਾਰ ਆ ਗਈ ਉਰੇ ਬੇਅਦਬੀਆਂ ਸ਼ੁਰੂ ਹੋ ਜਾਣਗੀਆਂ। ਮੁੱਖ ਮੰਤਰੀ ਸਾਹਿਬ, 2014 ਦੇ ਵਿੱਚ aam admi party ਨੇ ਪੰਜਾਬ ਦੇ ਵਿੱਚ ਪੈਰ ਰੱਖਿਆ ਤੇ ਉਸੇ ਦਿਨ ਤੋਂ ਲੈ ਕੇ ਇਹ ਬੇਅਦਬੀਆਂ ਪੰਜਾਬ ਦੇ ਵਿੱਚ ਸ਼ੁਰੂ ਹੋਈਆਂ। ਨਹੀਂ ਕਦੇ ਕੌਮ ਦੇ ਉੱਤੇ ਹਮਲੇ ਬਥੇਰੇ ਹੋਏ, ਸਿੱਧੇ ਹਮਲੇ ਹੋਏ। ਕਾਂਗਰਸ ਨੇ akal takht ਸਾਹਿਬ ਢਹਿ ਢੇਰੀ ਕੀਤਾ, ਸਿੱਧਾ ਹਮਲਾ ਕੀਤਾ, ਜ਼ਾਲਮ ਸਰਕਾਰਾਂ ਨੇ ਕੀਤੇ, ਪਰ ਇਹ ਪਿੱਠ ਦੇ ਵਿੱਚ ਛੁਰਾ, ਇਹ ਲੁਕਵੇਂ ਢੰਗ ਨਾਲ ਹਮਲੇ, ਇਹ aam admi party ਜਿਸ ਦਿਨ ਦੀ ਪੰਜਾਬ ਦੇ ਵਿੱਚ ਆਈ ਹੈ ਉਸ ਦਿਨ ਤੋਂ ਇਹ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਹੈ। ਤੇ ਸਟੇਜ ਤੇ ਖੜ ਕੇ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਤਾਂ ਪੰਜਾਬ ਦੇ ਮੁੱਖ ਮੰਤਰੀ ਬਹੁਤ ਗੱਲਾਂ ਕਰਦੇ ਨੇ, ਪਰ ਲੋਕਾਂ ਨੂੰ ਨਾਲ ਇਹ ਕਿਉਂ ਨਹੀਂ ਦੱਸਦੇ ਕਿ ਅੱਜ ਤੱਕ ਜੇ ਕਿਸੇ ਪੋਲੀਟੀਕਲ ਬੰਦੇ ਨੂੰ ਬੇਅਦਬੀਆਂ ਦੇ ਕੇਸ ਦੇ ਵਿੱਚ ਸਜ਼ਾ ਹੋਈ ਹੈ ਤਾਂ ਉਹ aam admi party ਦੇ ਵਿਧਾਇਕ ਨਰੇਸ਼ ਯਾਦਵ ਨੂੰ ਹੋਈ ਹੈ, ਜਿਹਨੂੰ ਬਚਾਉਣ ਦਾ ਅੱਡੀ ਚੋਟੀ ਦਾ ਜ਼ੋਰ aam admi party ਦੀ ਸਰਕਾਰ ਨੇ ਲਾਇਆ, ਚਾਹੇ ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਹੈ ਹਰਪਾਲ ਚੀਮਾ ਜੀ ਨੇ ਲਾਇਆ, ਹਰਜੋਤ ਬੈਂਸ ਨੇ ਲਾਇਆ, Bhagwant mann ਸਾਹਿਬ ਤਾਂ ਮੁੱਖ ਮੰਤਰੀ ਨੇ, ਜ਼ੋਰ ਤਾਂ ਉਹਨਾਂ ਦਾ ਵੀ ਪੂਰਾ ਲੱਗਿਆ। ਕੇਸ ਦੇ ਤੁਸੀਂ ਇਹ ਕੇਸ ਵਿਡਰਾਅ ਕਰਨ ਤੱਕ ਅਦਾਲਤਾਂ 'ਚ ਗਏ, ਉਹ ਤਾਂ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ ਜਿਨ੍ਹਾਂ ਨੇ ਕਿਹਾ ਕਿ ਨਰੇਸ਼ ਯਾਦਵ ਦੇ ਖਿਲਾਫ ਸਬੂਤ ਬਹੁਤ ਨੇ, ਉਹਨੂੰ ਸਜ਼ਾ ਹੋਈ। ਇਹ ਉਹੀ ਨਰੇਸ਼ ਯਾਦਵ ਹੈ ਜਿਹਨੂੰ ਅਕਾਲੀ ਦਲ ਦੀ ਸਰਕਾਰ ਨੇ ਫੜਿਆ ਸੀ ਤੇ ਕੋਰਟ ਨੇ ਸਜ਼ਾ ਦਿੱਤੀ। ਤੇ ਸਟੇਜਾਂ ਤੇ ਬੇਅਦਬੀ ਨੂੰ ਲੈ ਕੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਬਿਆਨ ਦਿੰਦੇ ਨੇ ਤਾਂ ਇਹ ਗੱਲਾਂ ਕਿਉਂ ਭੁੱਲ ਜਾਂਦੇ ਨੇ?
ਮੁੱਖ ਮੰਤਰੀ ਸਾਹਿਬ, ਦੂਜੀ ਬੇਅਦਬੀ ਦੀ ਜੇ ਮੈਂ ਗੱਲ ਕਰਾਂ, ਤੁਹਾਡੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਡੇਰਾ ਸਰਸਾ ਬੇਅਦਬੀ ਦਾ ਦੋਸ਼ੀ ਹੈ। ਜੇ ਡੇਰਾ ਸਰਸਾ ਬੇਅਦਬੀ ਦੇ ਕੇਸਾਂ ਦਾ ਦੋਸ਼ੀ ਹੈ, ਫਿਰ ਲੁਕਵੇਂ ਢੰਗ ਨਾਲ ਡੇਰਾ ਸਰਸਾ ਨਾਲ ਹੱਥ ਕਿਉਂ ਮਿਲਾਇਆ ਜਾ ਰਿਹਾ ਹੈ? ਉਹ ਪਹਿਲਾਂ ਤਾਂ ਆਪਣੇ ਕੇਸ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰਾ ਗਏ। ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ, ਆ ਮੈਂ ਕੋਰਟ ਦੇ ਆਰਡਰ ਦੀ ਗੱਲ ਕਰ ਰਿਹਾ, 29/4/2025 ਨੂੰ ਪੰਜਾਬ ਦੀ ਸਰਕਾਰ ਨੇ ਡੇਰਾ ਸਰਸਾ ਦੇ ਹੱਕ ਦੇ ਵਿੱਚ ਉੱਥੇ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਤੇ ਉਹਦੇ ਕੇਸ ਸਟੇ ਕਰਾਏ ਨੇ, ਤੇ ਮੁੱਖ ਮੰਤਰੀ ਸਟੇਜਾਂ ਤੇ ਖੜੇ ਹੋ ਕੇ ਬੇਅਦਬੀ ਦੀਆਂ ਗੱਲਾਂ ਕਰਦੇ ਨੇ।